Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਆਪਾਂ ਅੱਜ ਜੀ ਬਣਾਉਣੇ ਆ ਗੁਲਗੁਲੇ, ਮਾਈ ਰਾਣੀਆਂ ਦਾ ਮੱਥਾ ਟੇਕਾਂਗੇ ਬਾਸੜੀਏ ਦਾ। ਤੇ ਮਾਤਾ ਦੇ ਜਿਹੜੇ ਦਿਨ ਨੇ ਜੀ ਚੱਲੀ ਜਾਂਦੇ ਨੇ। ਪਿੰਡ ਆਪਾਂ ਬਾਸੜੀਏ ਦਾ ਮੱਥਾ ਸੀ ਜਿਹੜਾ ਟੇਕ ਲਿਆ, ਤੇ ਹੁਣ ਆਪਾਂ ਮੱਥਾ ਟੇਕ ਕੇ ਆਵਾਂਗੇ ਜੀ ਕਾਲੇਕੀ ਪਿੰਡ ਆ ਜਿਹੜਾ, ਉੱਥੇ ਮਾਈ ਰਾਣੀਆਂ ਦਾ ਜਿਹੜਾ ਮੇਲਾ ਗਾ ਭਰਦਾ ਗਾ। ਇੱਕ ਇੱਧਰ ਕਲਿਆਣੇ ਪਿੰਡ ਭਰਦਾ ਗਾ ਮੇਲਾ, ਇੱਕ ਇੱਧਰ ਕਾਲੇਕੀ ਭਰਦਾ ਆਪਣੇ ਨੇੜੇ। ਤੇ ਉੱਥੇ ਆਪਾਂ ਮੇਲੇ ਤੇ ਜਾਵਾਂਗੇ ਤੇ ਉੱਥੇ ਮਾਤਾ ਦਾ ਜਿਹੜਾ ਥੰਮ੍ਹ ਆਪਾਂ ਚੜ੍ਹਾ ਕੇ ਲਿਆਵਾਂਗੇ ਤੇ ਚੜ੍ਹਾ ਕੇ ਆਵਾਂਗੇ। ਤੇ ਇਹ ਆਪਾਂ ਜਿਹੜਾ ਆਪਾਂ ਆਟਾ ਜੀ ਗੁਲਗੁਲਿਆਂ ਦਾ ਇਹ ਆਪਾਂ ਰੈਡੀ ਕਰ ਲਿਆ। ਜਿਹੜਾ ਇਹ ਆਟਾ ਤੁਸੀਂ ਥੋੜ੍ਹਾ ਜਿਹਾ ਬਸ ਇਦਾਂ ਦਾ ਹੀ ਗੁੰਨਣਾ ਗਾ, ਜ਼ਿਆਦਾ ਆਪਾਂ ਨੂੰ ਕਾਲੜਾ ਨਹੀਂ ਰੱਖਣਾ। ਜਦੋਂ ਆਪਾਂ ਇਹਨੂੰ ਰੱਖਾਂਗੇ ਨਾ ਫਿਰ ਗੁਲਗੁਲੇ ਬਹੁਤ ਵਧੀਆ ਬਣਦੇ ਨੇ ਇਹਦੇ ਨਾਲ। ਤੇ ਆਪਾਂ ਇਸ ਤਰੀਕੇ ਦੇ ਨਾਲ ਜਿਹੜਾ ਆਪਾਂ ਗੁਲਗੁਲੇ ਆ ਬਣਾਵਾਂਗੇ। ਪੁੱਤ ਪਰਾਂ ਹੋ ਜੀ ਮਾੜਾ ਜਿਹਾ।
ਤੇਲ ਨਾ ਪੈ ਜੇ ਪਰਾਂ।
ਨਾਲ ਆਪਾਂ ਜਿਹੜੇ ਗੁਲਗੁਲੇ ਨੇ ਇਹਦੇ ਵਿੱਚ ਪਾਉਣੇ ਸ਼ੁਰੂ ਕਰ ਦੇਣੇ ਨੇ। ਸਿਆਣੇ ਉਹੀ ਗੱਲ ਹੈ, ਪਹਿਲਾਂ ਕਹਾਵਤ ਕਹਿੰਦੇ ਹੁੰਦੇ, ਮਾਈ ਰਾਣੀਏ ਗੁਲਗੁਲੇ ਖਾਣੀਏ, ਬਾਲ ਬੱਚਾ ਰਾਜੀ ਰੱਖਣਾ। ਇਹ ਜਿਹੜਾ ਥੰਮ੍ਹ ਆ ਜੀ ਆਪਾਂ ਆਪਦੇ ਬਾਲ ਬੱਚੇ ਖਾਤਰ, ਮਾਲ ਪਸ਼ੂ ਖਾਤਰ ਹੈ ਨਾ, ਸਾਰਿਆਂ ਖਾਤਰ ਇਹ ਜਿਹੜਾ ਥੰਮ੍ਹ ਲਾਇਆ ਜਾਂਦਾ ਹੈਗਾ। ਮਾਈ ਰਾਣੀ ਹਰ ਕਿਸੇ ਦੇ ਘਰ 'ਚ ਤੰਦਰੁਸਤੀਆਂ ਬਖਸ਼ੇ ਤੇ ਜਿੰਨੀਆਂ ਵੀ ਸੁੱਖ ਸੀਰਨੀਆਂ ਹੁੰਦੀਆਂ ਨੇ ਉਹ ਸਾਰੀਆਂ ਵੀ ਦੂਰੋਂ ਨੇੜੋਂ ਜਿਹੜੇ ਸੰਗਤ ਆਉਂਦੀ ਹੈਗੀ ਉੱਥੇ ਮਾਈ ਰਾਣੀ ਦੇ ਮੰਦਰਾਂ ਦੇ ਵਿੱਚ ਉਹ ਮੱਥਾ ਟੇਕ ਕੇ ਜਾਂਦੇ ਨੇ। ਗੁਲਗੁਲਿਆਂ ਦਾ ਥੰਮ੍ਹ ਆ ਜਿਹੜਾ ਉਹ ਜਿਵੇਂ ਗੁਲਗੁਲੇ ਹੋ ਗਏ, ਚੌਲਾਂ ਦੀ ਕੜਾਹੀ ਹੋ ਗਈ, ਮਿੱਠੀਆਂ ਰੋਟੀਆਂ ਹੋ ਗਈਆਂ ਹਨਾ, ਲੱਡੂਆਂ ਦਾ ਪ੍ਰਸ਼ਾਦ ਵਗੈਰਾ ਤੇ ਮਾਤਾ ਦੇ ਉੱਥੇ ਮੰਦਿਰ 'ਚ ਚੜਾਇਆ ਜਾਂਦਾ ਹੈਗਾ। ਆਪਾਂ ਤੁਹਾਨੂੰ ਦਿਖਾਵਾਂਗੇ ਜੀ ਮੇਲੇ ਦਾ ਵਿਊ। ਤੇ ਅੱਜ ਆਪਾਂ ਜਿਹੜਾ ਥੰਮ੍ਹਾ ਤਿਆਰ ਕਰਕੇ ਰੱਖ ਲਾਂਗੇ ਤੇ ਸਵੇਰੇ ਆਪਾਂ ਕੱਲ੍ਹ ਨੂੰ ਇਹ ਮੱਥਾ ਟੇਕਾਂਗੇ ਵੀ ਇਹ ਥੰਮ੍ਹ ਦਾ ਮੱਥਾ ਟੇਕਦਾ ਜੀ ਜਿਹੜਾ ਇਹ ਮੱਥਾ ਟੇਕਿਆ ਜਾਂਦਾ ਹੈਗਾ। ਤੇ ਮਾਈ ਰਾਣੀ ਜਿਹੜਾ ਬੇਹਾ ਥੰਮ੍ਹ ਲੈਂਦੀ ਹੈ ਜੀ। ਤੇ ਇਸ ਤਰੀਕੇ ਦੇ ਨਾਲ ਆਪਾਂ ਜਿਹੜੇ ਗੁਲਗੁਲੇ ਨੇ ਉਹ ਬਣਾ ਲਾਂਗੇ। ਤੇ ਥੋੜ੍ਹਾ ਜਿਹਾ ਤੇਲ ਆਪਣਾ ਉਹ ਘੱਟ ਗਰਮ ਹੋਇਆ। ਅੱਗ ਬਹੁਤ ਆ।
ਹਾਂਜੀ।
ਗੁਰਸ਼ਰਨ ਦੇ ਜੀ ਆਪਣੇ ਦੇ ਪੇਪਰ ਬਸ ਕੱਲ੍ਹ ਦਾ ਰਹਿ ਗਿਆ।
ਪਰਸੋਂ ਦਾ।
ਛੁੱਟੀ ਆ, ਪਰਸੋਂ ਦਾ ਪੇਪਰ ਆ। ਪਹਿਲਾਂ ਆਪਾਂ ਬਾਬਾ ਜੀ ਦੇ ਦੀਵਾਨਾਂ ਤੇ ਜਾ ਕੇ ਆਏ ਆਂਗੇ। ਅੱਜ ਦੂਜਾ ਦੀਵਾਨ ਸੀ ਬਾਬਾ ਜੀ ਦੇ ਉੱਥੇ। ਅੱਜ ਬਾਬਾ ਜੀ ਤਾਂ ਨਹੀਂ ਆਏ ਹੈਗੇ, ਕੱਲ੍ਹ ਨੂੰ ਕਹਿੰਦੇ ਨੇ ਬਾਬਾ ਜੀ ਦੀ ਹਾਜ਼ਰੀ ਲਾਉਣਗੇ। ਤੇ ਜਿਹੜੇ ਹੁਣ ਪਿਛਲੇ ਦੀਵਾਨ ਰਹਿ ਗਏ ਤਿੰਨ, ਬਾਬਾ ਜੀ ਦੀ ਹਾਜ਼ਰੀ ਲਾਉਣਗੇ। 23 ਤਰੀਕ ਨੂੰ ਜੀ ਵਿਆਹ ਨੇ ਆਪਣੇ ਕੁੜੀਆਂ ਦੇ, ਜਿਹੜੇ ਕਹਿੰਦੇ ਨੇ 40 ਕੁੜੀਆਂ ਦੇ ਆਨੰਦ ਕਾਰਜ ਨੇ ਜਿਹੜੇ ਬਾਬਾ ਜੀ ਕਨੀਓਂ ਲਿਖਿਆ ਗਿਆ ਗਾ ਇਹਨਾਂ ਦਾ, ਬਾਬਾ ਜੀ ਉਹ ਕਰਨਗੇ ਮਹਾਂਪੁਰਖ। ਇਸ ਤਰ੍ਹਾਂ ਦੇਖੋ ਜੀ ਆਪਣੇ ਗੁਲਗੁਲੇ ਜਮਾਂ ਜਿਵੇਂ ਉਹ ਨਹੀਂ ਹੁੰਦੇ ਹੈਗੇ ਗੁਲਾਬ ਜਾਮਣ, ਉਸ ਤਰੀਕੇ ਦੇ ਨਾਲ ਬਣ ਗਏ। ਸਰਤਾਜ, ਤੇਰੀ ਮੰਮੀ ਨੇ ਵੀ ਇਹੀ ਬਣਾਏ ਸੀ ਹੈਂ?
ਇਹ ਜੀ ਆਪਣੇ ਸਰਤਾਜ ਆਇਆ ਹੋਇਆ ਹੈਗਾ, ਇਹ ਖੇਡਣ ਆਇਆ ਹੋਇਆ ਵਿਚਾਰਾ ਜਵਾਕ ਸਾਡੇ ਦੋਸਤ ਨਾਲ। ਸਰਤਾਜ ਤਾਂ ਮੇਲੇ ਤੇ ਜਾ ਆਇਆ ਅੱਜ, ਹੈਂ? ਕੀ ਲਿਆਇਆ ਸਰਤਾਜ ਫਿਰ ਸਾਡਾ ਮੇਲੇ ਤੋਂ? ਹੈਂ?
ਉਹ ਛੋਟੇ ਉਹ ਤੇ ਉਹਦੇ ਤੇ ਮੈਂ ਤਾਂ ਆਪਦਾ ਉਹ ਜਿਹੜਾ ਉਹ ਐਵੇਂ ਐਵੇਂ ਕਰਕੇ ਚਲਾਉਣ ਵਾਲਾ ਹੁੰਦਾ ਉਹ।
ਭੀੜ ਕਿੰਨੀ ਕੁ ਸੀ?
ਹੈਂ? ਭੀੜ ਤਾਂ ਬਥੇਰਾ ਸੀ ਉੱਥੇ।
ਕਿਵੇਂ ਕਿਵੇਂ ਕਰਕੇ?
ਜਿਹੜਾ ਚੂੜੀਆਂ ਜਿਹੀ ਹੁੰਦੀਆਂ ਨੇ ਜਿਹੜੀਆਂ ਐਵੇਂ ਐਵੇਂ ਕਰਕੇ ਰੰਗ ਬਰੰਗੀ ਹੁੰਦੀਆਂ ਨੇ, ਜਿਨ੍ਹਾਂ ਨਾਲ ਆਪਾਂ ਐਵੇਂ ਐਵੇਂ ਕਰਕੇ ਖੇਡਦੇ ਹੁੰਦੇ ਆ, ਉਹ ਐਵੇਂ ਤਾਂ ਸਿੱਖ ਵੀ ਲਿਆ ਉਹ।
ਲਓ ਜੀ, ਇਸ ਤਰੀਕੇ ਦੇ ਨਾਲ। ਦੇਖੋ ਜੀ, ਆਪਣੇ ਗੁਲਗੁਲੇ ਬਣ ਗਏ ਇਸ ਤਰ੍ਹਾਂ ਨਾਲ, ਨੇੜੇ ਹੋ। ਇਸ ਤਰੀਕੇ ਦੇ ਨਾਲ ਬਣ ਗਏ। ਐ ਥੋੜੇ ਥੋੜੇ ਕਰਕੇ ਬਸ ਆਪਾਂ ਇਹਨਾਂ ਨੂੰ ਬਣਾ ਲੈਣੇ ਆਂਗੇ। ਤੇ ਬਾਕੀ ਜੀ ਆਪਾਂ ਫਿਰ ਤੁਹਾਡੇ ਨਾਲ ਕੱਲ ਨੂੰ ਕਰਾਂਗੇ ਕੰਟੀਨਿਊ, ਜਿਹੜਾ ਬਾਕੀ ਵਲੌਗ ਰਹਿ ਗਿਆ ਮੇਲੇ ਦਾ ਤੁਹਾਡੇ ਨਾਲ ਆਪਾਂ ਕੱਲ ਨੂੰ ਜਦੋਂ ਮੇਲੇ ਤੇ ਜਾਵਾਂਗੇ ਉਹ ਤੁਹਾਡੇ ਨਾਲ ਵਲੌਗ ਸ਼ੇਅਰ ਕਰਦੇ ਆਂ। ਚਲੋ ਠੀਕ ਆ ਜੀ, ਤੇ ਆਪਾਂ ਇਸ ਤੋਂ ਬਾਅਦ ਮਿਲਾਂਗੇ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਚੱਲਦੇ ਹਾਂ ਜੀ ਅੱਜ ਹੁਣ ਮਾਤਾ ਰਾਣੀ ਦੇ ਮੱਥਾ ਟੇਕਣ ਕਾਲੇਕੀ ਮੇਲੇ ਤੇ। ਤੇ ਚਲੋ ਜੀ, ਤੁਹਾਨੂੰ ਵੀ ਦਿਖਾ ਕੇ ਲਿਆਵਾਂਗੇ ਮੇਲਾ ਆਪਾਂ ਮਾਈ ਰਾਣੀਆਂ ਦਾ। ਤੇ ਚਲੋ ਜੀ, ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਚੱਲਦੇ ਹਾਂ ਆਪਾਂ ਹੁਣ ਸਾਰੇ ਜਣੇ। ਚੱਲ ਪਏ ਹੁਣ। ਉਹ ਗੱਡੀ ਵੀ ਸਾਈਡ ਤੇ ਲਾਤੀ ਸੀ। ਤੇ ਚਲੋ ਜੀ, ਆਪਾਂ ਚੱਲੇ। ਇੱਧਰ ਗੁਰਸ਼ਰਨ ਸਾਡਾ, ਇਹ ਵੀ ਟਿਊਸ਼ਨ ਤੇ ਜਾ ਆਇਆ, ਫ੍ਰੀ ਹੋ ਗਿਆ। ਤੇ ਹੁਣ ਆਪਾਂ ਮੇਲੇ ਤੇ ਚੱਲਦੇ ਆਂਗੇ। ਅੱਜ ਤਾਂ ਬਹੁਤ ਲੇਟ ਹੋ ਗਏ ਆਪਾਂ, ਅੱਗੇ 11 ਕੁ ਵਜੇ ਦਾ ਟਾਈਮ ਤੁਰ ਪੈਂਦੇ ਹੁੰਦੇ ਆ। ਸਵੇਰੇ ਆਪਾਂ ਜੀ ਅੱਜ ਆਪਣੇ ਨਿੰਮ ਬੰਨ੍ਹਣ ਉੱਧਰ ਚਲੇ ਗਏ ਸੀ ਤੇ ਆਪਣੇ ਪਿੰਡ 'ਚ ਦੋਹਤਾ ਹੋਇਆ ਹੈਗਾ, ਉੱਧਰ ਨਿੰਮ ਬੰਨ੍ਹਿਆ ਹੈਗਾ, ਉਹਦੀ ਰਸਮ ਤੇ ਚਲੇ ਗਏ। ਤੇ ਬਸ ਹੁਣ ਆਪਾਂ ਲੇਟ ਹੋ ਗਏ।
ਪੁੱਤ ਛੇਤੀ ਕਰ, ਤੇਰਾ ਟਾਈਮ ਹੋ ਗਿਆ ਰਵੀ, ਰੋਟੀ ਖਾਣੀ ਆ ਤੂੰ ਗੁਰਦੁਆਰੇ।
ਨਨਾਣ ਬੈਠੀ ਹੈਗੀ, ਮੰਮੀ ਆ, ਸਾਰੇ ਰਲ ਮਿਲ ਕੇ ਚੱਲੇ ਜੀ ਆਪਾਂ ਕਾਲੇਕਿਆਂ ਦੇ ਮੇਲੇ। ਤੇ ਚਲੋ ਜੀ, ਤੁਸੀਂ ਵੀ ਜੁੜੇ ਰਹੋ ਸਾਡੇ ਨਾਲ ਤੇ ਤੁਹਾਨੂੰ ਵੀ ਆਪਾਂ ਮੇਲਾ ਦਾ ਦਿਖਾਵਾਂਗੇ, ਦਰਸ਼ਨ ਕਰਵਾਵਾਂਗੇ। ਇੱਥੇ ਜੀ ਆਪਾਂ ਰੂੜੇਕੀ ਪਹੁੰਚ ਗਏ ਤੇ ਆਪਾਂ ਨੂੰ ਪੱਖੋ ਤੋਂ ਰੂੜੇਕੀ, ਇਹ ਆ ਜੀ ਮੇਨ ਰੋਡ ਤੇ ਹੀ ਪੈਂਦਾ ਗਾ ਪਿੰਡ ਇਹ ਵੀ ਰੂੜੇਕੀ। ਇਸ ਤੋਂ ਹੁੰਦੇ ਹੋਏ ਆਪਾਂ ਤੇ ਕਾਨੇਕਿਆਂ ਨੂੰ ਜਾਵਾਂਗੇ। ਕਾਨੇਕਿਆਂ ਤੋਂ ਬਸ ਨਾਲ ਹੀ ਪਿੰਡ ਕਾਲੇਕੀ ਹੈਗਾ। ਬਸ ਦੋ ਪਿੰਡ ਸੰਨ ਵਿਚਾਲੇ ਆਉਂਦੇ ਨੇ ਜੀ ਆਪਾਂ ਨੂੰ ਕਾਲੇਕੀ ਪਿੰਡ ਤੱਕ ਜਾਣ ਤੱਕ। ਤੇ ਉੱਥੇ ਬਸ ਜੀ ਹੁਣ ਆਪਾਂ ਜਾਂਦੇ ਆਂਗੇ ਤੇ ਇਸ ਤੋਂ ਬਾਅਦ ਫਿਰ ਤੁਹਾਨੂੰ ਆਪਾਂ ਮੇਲੇ ਦਾ ਵਿਊ ਦਿਖਾਵਾਂਗੇ।
ਕੀਤੀ ਕੋਸ਼ਿਸ਼ ਮਾਪਿਆਂ ਨੇ ਕਿਤੇ ਸਾਡਾ ਪੁੱਤ ਨੌਕਰੀ ਕਰ ਲੇ, ਇੱਥੇ ਰਿਸ਼ਵਤਖੋਰਾਂ ਨੇ ਲੁੱਟ ਲੁੱਟ ਆਪਣੇ ਹੀ ਘਰ ਭਰ ਲਏ।
ਕੀਤੀ ਕੋਸ਼ਿਸ਼ ਮਾਪਿਆਂ ਨੇ ਕਿਤੇ ਸਾਡਾ ਪੁੱਤ ਨੌਕਰੀ ਕਰ
ਲਓ ਜੀ, ਆਪਾਂ ਪਹੁੰਚ ਗਏ ਮੇਲੇ ਦੇ ਵਿੱਚ, ਤੁਹਾਨੂੰ ਦਿਖਾਉਣੇ ਆਗੇ। 20 ਕੁ ਮਿੰਟ ਲੱਗੇ ਹੋਣਗੇ ਆਪਾਂ ਨੂੰ ਨਾ ਰਾਹ ਦੇ ਵਿੱਚ।
ਲੱਗਦੇ ਤੇ ਤਾਂ ਆਹੀ ਨੇ, 20 ਲੱਗਦੇ ਨੇ ਮਾਸੀ।
20 ਕੁ ਮਿੰਟਾਂ ਦਾ ਰਾਹ ਸੀ।
ਸਾਈਕਲ ਤੇ 15 ਮਿੰਟਾਂ ਚ ਚਾਹ ਪੀ ਕੇ ਵਗ ਜਾਓ, ਨਾਲੇ ਆ ਜਾਓ।
ਲਓ ਜੀ, ਆਪਾਂ ਪਹੁੰਚ ਗਏ ਮੇਲੇ ਵਾਲੇ ਪਿੰਡ 'ਚ ਕਾਲੇਕੇ।
ਇੱਥੇ ਖੜਾ ਰਹਿ ਨਹੀਂ ਜੀ।
ਤੂੰ ਰਹੇਗੀ?
ਹਾਂ, ਮੈਂ ਤਾਂ 2-3 ਦਿਨ ਰਹੂੰਗੀ ਅਜੇ। ਭੈਣ ਆ ਗਈ ਮੇਰੀ ਵਿਚਾਰੀ ਉਡੀਕਦੀ ਹੋਊ।
ਖਾਲੀ ਮੋੜ ਤੇ ਚੜਾ ਲਾ ਦੇ।
ਨਾ ਨਾ, ਮੈਂ ਤਾਂ ਰਹੂੰਗੀ। ਕੋਈ ਮੈਨੂੰ ਸੋਚ ਕੇ ਇੱਧਰ ਕੁਛ ਆ ਨਾ ਜਾਵੇ, ਗੱਲ ਕਰਾਂ ਇਹਨੂੰ ਹੋਰ ਕਰ ਲੈਂਦਾ ਭਾਵੇਂ ਦੀ, ਹੈ ਨਾ।
ਉਹ ਮੋਟਰਸਾਈਕਲ ਵਾਲਾ ਬੰਦਾ।
ਹੋਰ ਕਿਤੇ ਉਹ ਨਾ, ਬਾਰੀ ਖੋਲਾਂਗੇ ਤਾਂ ਜਦੋਂ ਕੁਛ
ਖੋਲ ਲਾ ਮਾਸੀ।
ਮੈਂ
ਅੱਛਾ।
ਮੈਂ ਉਤਾਰਾਂ ਮਾਸੀ ਇੱਧਰ ਦੀ ਆ ਕੇ?
ਨਾ, ਉੱਤੇ ਤਾਂ ਮੈਂ ਜਾਊਂ।
ਹਾਂ।
ਮੈਂ ਉਤਰੂ ਬਚ ਕੇ, ਕੋਈ ਨਹੀਂ।
ਸੌਂਦਾ ਤਾਂ ਨਹੀਂ ਮਗਰ?
ਕੁਛ ਨਹੀਂ ਹੁੰਦਾ।
ਲੱਤ ਦਾ ਔਖਾ ਨਾ ਕੋਈ ਮੇਰਾ।
ਦੇਖੀ, ਉਹ ਨਿੱਕੇ ਨਿੱਕੇ ਬੂਟੇ ਤੇ ਲੱਗੇ ਹੋਏ। ਕੀ?
ਰੰਗ ਕਾਲਾ ਕਾਲਾ ਹੋ ਗਿਆ।
ਰਹਿ ਗਿਆ, ਚੋ ਰਹਿ ਗਿਆ, ਚੋ ਪੈ ਗਿਆ, ਚੋ ਪੈ ਗਿਆ, ਰਹਿ ਗਿਆ ਚੋ। ਠੀਕ ਕੁੱਟਣਾ।
ਇੱਥੇ ਜੀ ਆਪਾਂ ਹੁਣ ਮੇਲੇ ਦੇ ਵਿੱਚ ਪਹੁੰਚ ਗਏ। ਇੱਥੋਂ ਮੰਦਿਰ ਬਸ ਨੇੜੇ ਹੀ ਹੈਗਾ, ਆਪਾਂ ਮੰਦਿਰ ਦੇ ਜਮਾਂ ਨਜ਼ਦੀਕ ਆਂਗੇ। ਅਤੇ ਜਿਹੜੀ ਗੱਡੀ ਹੈ ਜੀ ਆਪਾਂ ਪਿੱਛੇ ਰੋਕਿਆ, ਖੜ੍ਹਾ ਆਂਦੀ ਕਿਸੇ ਦੇ ਘਰ ਦੇ ਵਿੱਚ, ਕਿਉਂਕਿ ਇੱਥੇ ਤੱਕ ਜਿਹੜੀ ਗੱਡੀ ਨਹੀਂ ਆਉਂਦੀ ਸੀ, ਕਿਉਂ ਜ਼ਿਆਦਾ ਦੁਕਾਨਾਂ ਸੀ, ਭੀੜ ਹੋ ਗਈ ਸੀ। ਅਤੇ ਊਂ ਜਦੋਂ ਆਪਾਂ ਜੀ ਅੱਗੇ ਮੱਥਾ ਟੇਕਣ ਆਉਂਦੇ, ਆਪਾਂ 10-11 ਦੇ ਟਾਈਮ ਆਉਂਦੇ ਹੁੰਦੇ, ਉਸ ਟਾਈਮ ਜਿਹੜੀ ਭੀੜ ਬਹੁਤ ਜ਼ਿਆਦਾ ਹੁੰਦੀ ਸੀ। ਅਤੇ ਅੱਜ ਆਪਾਂ ਜਦੋਂ ਮੱਥਾ ਟੇਕਣ ਗਏ, ਉਸ ਟਾਈਮ ਆਪਾਂ ਨੂੰ 2 ਵੱਜ ਗਏ ਸੀ ਆਪਾਂ ਨੂੰ ਮੰਦਿਰ ਤੱਕ ਪਹੁੰਚਦਿਆਂ ਨੂੰ। ਅਤੇ ਕਿਉਂ ਘਰੋਂ ਆਪਾਂ 1, 1:15 ਵਾਂਗੂ ਤੁਰੇ ਸੀ ਅਤੇ 2 ਵਜੇ ਵਾਂਗੂ ਫਿਰ ਆਪਾਂ ਪਹੁੰਚ ਗਏ ਅਤੇ ਭੀੜ ਬਹੁਤ ਘੱਟ ਸੀ। ਅਤੇ ਪਹਿਲਾਂ ਮੰਮੀ ਅਤੇ ਦੀਦੀ ਦਾ ਇਰਾਦਾ ਨਹੀਂ ਸੀ ਵੀ ਅਸੀਂ ਮੱਥਾ ਟੇਕਾਂਗੇ, ਉਹਨਾਂ ਨੂੰ ਐਂ ਸੀ ਵੀ ਚੱਲ ਆਪਾਂ ਸਾਈਡ 'ਤੇ ਬਾਹਰੋਂ ਮੱਥਾ ਹੀ ਟੇਕ ਲਾਂਗੇ, ਭੀੜ ਜ਼ਿਆਦਾ ਹੈਗੀ। ਅਤੇ ਫਿਰ ਉਹ ਕਹਿੰਦੇ ਵੀ ਚੱਲ ਇੰਨਾ ਜ਼ਿਆਦਾ ਰਸਤਾ ਹੈ ਨਹੀਂ ਗਾ ਵੀ ਹੁਣ ਥੋੜ੍ਹੀ ਜਿਹੀ ਸੀਟ ਆ ਗਈ, ਫਿਰ ਉਹਨਾਂ ਨੇ ਵੀ ਚੱਲ ਮੱਥਾ ਟੇਕ ਲਿਆ, ਉਹਨਾਂ ਨੂੰ ਆਪਾਂ ਸਾਈਡ ਉੱਤੋਂ ਦੀ ਲੰਘਵਾ ਤਾ ਸੀ ਜੀ। ਜਿਹੜਾ ਇਹ ਉਹ ਬਣਿਆ ਹੋਇਆ, ਮੰਦਿਰ ਬਣਿਆ ਹੋਇਆ ਜੀ, ਇਹ ਹੈਗਾ ਮਾਤਾ, ਵੱਡੀ ਮਾਤਾ ਬਸੰਤੀ ਮਾਤਾ ਦਾ ਮੰਦਿਰ ਬਣਿਆ ਹੋਇਆ। ਅਤੇ ਇਹ ਜਿਹੜਾ ਮੱਥਾ ਜੀ ਆਪਾਂ ਸੱਤੇ ਦੀ, ਨ੍ਹੇਰੀ ਸੱਤੇ ਨੂੰ ਮੱਥਾ ਟੇਕਦੇ ਆਂਗੇ। ਜਿਹੜੀ ਮਾਤਾ ਥੰਮ੍ਹ ਲੈਂਦੀ ਹੈ ਜੀ, ਇਹ ਬੇਹਾ ਥੰਮ੍ਹ ਲੈਂਦੀ ਹੈ। ਜਿਵੇਂ ਆਪਾਂ ਸ਼ਾਮ ਨੂੰ ਕੱਲ੍ਹ ਥੰਮ੍ਹ ਬਣਾ ਕੇ ਰੱਖਤਾ ਸੀ ਅਤੇ ਸਵੇਰੇ ਹੁਣ ਆਪਾਂ ਮੱਥਾ ਟੇਕਣ ਗਏ ਆਂਗੇ।
ਤੇ ਜੀ ਉੱਥੋਂ ਆਪਾਂ ਸ਼ਿੰਗਾਰ ਦਾ ਸਮਾਨ ਸੀ ਜਿਹੜਾ ਉਹ ਵੀ ਲੈ ਲਿਆ ਸੀ, ਨਾਰੀਅਲ ਵਗੈਰਾ ਜਿਹੜਾ ਵੀ ਕਿਸੇ ਦੀ ਸੁੱਖ ਸੀਰਨੀ ਆ, ਉਹ ਅਗਲਾ ਆਪਦੀ ਉਹ ਇੱਛਾ ਦੇ ਅਨੁਸਾਰ ਮੱਥਾ ਟੇਕ ਲੈਂਦਾ। ਇੱਥੇ ਕਈ ਥਾਵੇਂ ਮੱਥਾ ਟੇਕਦਾ ਗਾ ਜੀ। ਇਸ ਤੋਂ ਬਾਅਦ ਆਪਾਂ ਫਿਰ ਮਾਤਾ ਦੀ ਕੱਢਾਂਗੇ ਮਿੱਟੀ, ਜਿਹੜੀ ਇਹ ਟੋਭਾ ਬਣਿਆ ਹੋਇਆ, ਉੱਥੇ ਮਿੱਟੀ ਕੱਢੀ ਜਾਂਦੀ ਆ। ਤੇ ਇਸ ਤੋਂ ਬਾਅਦ ਇੱਕ ਮੰਦਰ ਪਿੰਡ ਦੇ ਵਿੱਚ ਹੋਰ ਬਣਿਆ ਹੋਇਆ ਹੈਗਾ। ਤੇ ਇਦੋਂ ਬਾਅਦ ਆਪਾਂ ਮੇਲਾ ਦੇਖਦੇ ਹੋਏ ਆਪਾਂ ਉੱਧਰ ਮੰਦਰ 'ਚ ਵਿੱਚ ਮੱਥਾ ਟੇਕਾਂਗੇ। ਮੱਥਾ ਟੇਕਣ ਤੋਂ ਬਾਅਦ ਲਵੀ ਕੋਲੇ ਗੁਰੂ ਘਰ ਬਣਿਆ ਹੋਇਆ ਹੈਗਾ, ਉੱਥੇ ਚਾਹ ਪਾਣੀ ਦਾ ਲੰਗਰ, ਜਿਵੇਂ ਕੜ੍ਹੀ ਚੌਲ, ਉਹਦਾ ਲੰਗਰ ਚੱਲਦਾ ਹੁੰਦਾ ਗਾ। ਤੇ ਉੱਥੋਂ ਆਪਾਂ ਚਾਹ ਛਕਾਂਗੇ ਤੇ ਨਾਲੇ ਘੰਟਾ 20 ਮਿੰਟ ਜਿਹੜੇ ਆਪਦਾ ਮੱਥਾ ਟੇਕਾਂਗੇ ਤੇ ਰੈਸਟ ਕਰਾਂਗੇ। ਇਸ ਤੋਂ ਬਾਅਦ ਆਪਾਂ ਤੁਹਾਨੂੰ ਜਿਹੜਾ ਮੇਲਾ ਉਹ ਦਿਖਾਵਾਂਗੇ ਤੇ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ ਤੇ ਤੁਹਾਨੂੰ ਦਿਖਾਉਣੇ ਆ ਮੇਲਾ। ਚਲੋ ਜੀ, ਆਓ ਚੱਲੀਏ।
ਆ ਜਾ, ਢਿੱਡ ਕੋਈ ਨਾ, ਆਪੇ ਮਾਤਾ ਹਟਾਊ ਦੁੱਖ। ਫੇਰ ਨਹੀਂ ਕੱਢਣੀ।
ਕੀ ਕਰੇ ਪੁੱਤ?
ਮੁੰਡੇ ਦੀ ਉਂਗਲ ਹੈਗੀ ਆ? ਇੱਥੇ ਬਹਿ ਗਈ ਆ, ਚੱਲੀ ਆ ਜਾਓ।
ਜੈ ਮਾਤਾ ਦੀ। ਬਹੁਤ ਸਾਰਾ ਪਿਆਰ, ਮਾਤਾ ਰਾਣੀ ਚੜ੍ਹਦੀ ਕਲਾ ਰੱਖੇ, ਡੇਰਾ ਮੇਰਾ ਰੱਖੇ ਦਾਤੇ, ਘਰ ਵਿੱਚ ਸੁੱਖ ਸ਼ਾਂਤੀ ਬਣਾਈ ਰੱਖੇ, ਕਿਰਪਾ ਕਰੇ ਦਾਤੇ। ਆਜੋ ਭੈਣ ਜੀ, ਆਜੋ ਵੀਰ ਜੀ, ਗਰਮਾ ਗਰਮ ਚਾਹ ਤੇ ਠੰਡਾ ਪਾਣੀ ਜ਼ਰੂਰ ਛਕ ਕੇ ਜਾਓ ਭਾਈ। ਜੈ ਮਾਤਾ।
ਬਹੁਤ ਸਾਰਾ ਯੋਗਦਾਨ ਨਗਰ ਪੰਚਾਇਤ, NRI ਵੀਰ, ਪੁਲਿਸ ਮੁਲਾਜ਼ਮ ਤੇ ਦੁਕਾਨਦਾਰ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਹੈ।
10 ਰੁਪਏ, 10 ਰੁਪਏ ਸੇਲ ਲਾਤੀ ਹੈ ਜੀ, 10 ਰੁਪਏ ਲਾਤੀ ਹੈ ਜੀ ਸੇਲ, 10 ਰੁਪਏ ਜੀ, 10 ਰੁਪਏ, ਹਰ ਇੱਕ ਆਈਟਮ।
ਕਿਹਦੀ?
ਆਵੋ ਭੈਣ ਜੀ, ਆਜੋ ਵੀਰ ਜੀ, ਗਰਮਾ ਗਰਮ ਚਾਹ ਤੇ ਠੰਡਾ ਪਾਣੀ।
ਮੁੱਕੋ ਮਾਂ ਆਉਂਦੀ ਆ, ਉਹ ਖੜ ਜਾਓ, ਰਹਿ ਗਈਆਂ ਮਗਰ ਫਿਰ।
ਉਹ ਤਾਂ ਕਹਿੰਦੀ ਮੈਂ ਆ ਜਾਊਂ, ਮੈਂ ਬਾਂਹ ਫੜੀ ਉਹਦੀ।
ਚੱਲ ਫਿਰ ਤੁਰ ਚੱਲੋ।
ਕਹਿੰਦੀ ਗੁਰਦੁਆਰਾ ਇੱਥੇ ਹੀ ਆ, ਮੈਂ ਕਿਹਾ ਗੁਰਦੁਆਰਾ ਅੱਗੇ ਆ ਜਾ ਕੇ।
ਬਾਹਲੀ ਦੂਰ ਆ।
ਮੈਂ ਗਈ ਸੀ, ਮੈਂ ਇੱਥੋਂ ਤਾਂ ਕਾਫੀ ਦੂਰ ਆ।
ਉਹ ਅੱਗੇ ਜਾਂਦੀ ਤਾਂ ਹੁੰਦੀ ਆ ਮਾਂ।
ਉਹ ਤਾਂ ਗੁਰਦੁਆਰੇ ਚਲੇ ਗਏ ਹੋਣਗੇ, ਉਹ ਤਾਂ ਗੁਰਦੁਆਰੇ ਚਲੇ ਗਏ।
ਲੈ ਅਸੀਂ ਵੀ ਉੱਥੇ ਲਾਈਨ 'ਚ ਸੀ।
ਮੈਂ ਤਾਂ ਉਹੀ ਕਿਹਾ, ਮੈਂ ਕਿਹਾ ਉਹ ਮੱਥਾ ਟੇਕਣਗੇ ਫੇਰ ਗੁਰਦੁਆਰੇ ਜਾਣਗੇ। ਬਾਹਲੀ ਅੱਛੀ ਪਤਾ
ਹੋਰ ਠੀਕ ਹੈ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋ ਠੀਕ?
ਅਸੀਂ ਬੰਦੇ ਪੱਟੀ ਤੇ ਜਾਂਦੇ ਆ। ਆਹ ਦੇਖ, ਮੇਰਾ ਸਾਲਾ ਮਾੜੇ ਕਹਿੰਦਾ ਸਾਹ ਪਾ ਗਿਆ ਬਾਹਰ।
ਪਤਾ ਵੀ ਉਲਝੇ ਜਿਹੇ ਜਾਂਦੇ ਨੇ ਮੇਲੇ 'ਚ। ਹਾਂਜੀ, ਇੱਥੇ ਆਪਾਂ ਮੇਲਾ ਦੇਖਦੇ ਹੋਏ ਤੇ ਉਸ ਮੰਦਰ ਤੋਂ ਆਉਂਦਾ ਹੋਏ ਰਸਤੇ ਦੇ ਵਿੱਚ ਜਿਹੜੀਆਂ ਦੁਕਾਨਾਂ ਲੱਗੀਆਂ ਹੁੰਦੀਆਂ ਨੇ, ਤੇ ਇਸ ਤੋਂ ਬਾਅਦ ਆਪਾਂ ਹੁਣ ਇਹ ਮੰਦਰ ਆ ਜਿਹੜਾ ਇੱਕ ਹੋਰ ਬਣਿਆ ਹੋਇਆ ਮਾਤਾ ਦਾ, ਤੇ ਆਪਾਂ ਇੱਥੇ ਮੱਥਾ ਟੇਕਦੇ ਆਂਗੇ। ਇੱਥੇ ਵੀ ਬਹੁਤ ਜ਼ਿਆਦਾ ਭੀੜ ਹੁੰਦੀ ਆ, ਕਿਉਂ ਐ ਵੀ ਸੰਗਤ ਬਸ ਮੱਥਾ ਟੇਕ ਕੇ ਬਸ ਉਹ ਨਾਲ ਹੁੰਦੀ ਲੰਘੀ ਜਾਂਦੇ ਨੇ। ਤੇ ਇੱਥੇ ਮੱਥਾ ਟੇਕਦੇ ਆਂਗੇ ਆਪਾਂ, ਤੇ ਇਸ ਤੋਂ ਬਾਅਦ ਆਪਾਂ ਗੁਰੂ ਘਰ ਦਰਸ਼ਨ ਕਰਾਂਗੇ, ਮੱਥਾ ਟੇਕਾਂਗੇ।
ਵੱਡੀ ਮਾਤਾ। ਠੀਕ ਆ, ਠੀਕ ਆ। ਤੈਨੂੰ ਮਿਲੀ ਨਹੀਂ? ਮੈਨੂੰ ਕਹੇਗੀ।
ਦੁਨੀਆ ਗਾਉਂਦੀ ਰਹੂਗੀ ਯੋਧਿਆਂ ਦੀਆਂ ਵਾਰਾਂ। ਕਰਨਲ ਰਣਜੀਤ ਸਿਆਂ ਸਿਰ ਵਾਰੂ ਨੇ ਕਈ ਹਜ਼ਾਰਾਂ ਪੀੜ੍ਹੀਆਂ।
ਬੰਦ ਹੈ।
ਦੁਨੀਆ ਗਾਉਂਦੀ ਰਹੂਗੀ ਯੋਧਿਆਂ ਦੀਆਂ ਵਾਰਾਂ। ਦੁਨੀਆ ਗਾਉਂਦੀ ਰਹੂਗੀ ਯੋਧਿਆਂ ਦੀਆਂ ਵਾਰਾਂ। ਪਰਮ ਸਤਿਕਾਰਯੋਗ
ਆ ਜਾ, ਇੱਧਰ ਆ ਜਾ।
ਜਿਨ੍ਹਾਂ ਨੇ ਭਾਈ ਚਾਹ ਨਹੀਂ ਛਕੀ ਹਜੇ ਤੱਕ, ਚਾਹ ਭਾਈ ਸਾਹਮਣੇ।
ਆਖਦੇ ਕੌਮ ਦੀ ਪਛਾਣ ਕੋਈ ਨਾ, ਇੱਕ ਤੱਕਿਆ ਆਸਰਾ ਤੇਰਾ ਮੈਂ, ਹੋਰ ਸਭੇ ਠਾਈਆਂ ਤੇਰੀਆਂ। ਝੰਡੇ ਝੂਲਦੇ ਨਗਾਰੇ ਤੇਰੇ ਵੱਜਦੇ, ਰੱਖ ਲਈ ਤੂੰ ਲਾਜਾਂ ਮੇਰੀਆਂ। ਝੰਡੇ ਝੂਲਦੇ ਨਗਾਰੇ ਤੇਰੇ ਵੱਜਦੇ, ਰੱਖ ਲਈ ਤੂੰ ਲਾਜਾਂ ਮੇਰੀਆਂ। ਕਈ ਤਰੇ ਨੇ ਵਿਦਾਤਿਆਂ ਕਰਕੇ, ਪੀਰ ਮਣੀ ਜਾਦੂਗਰਾਂ ਨੇ ਮਾਫੀ ਮੰਗ ਲਈ ਰਾਖਸ਼ਾਂ ਤੇਰੀਆਂ। ਝੰਡੇ ਝੂਲਦੇ ਨਗਾਰੇ ਤੇਰੇ ਵੱਜਦੇ, ਰੱਖ ਲਈ ਤੂੰ ਲਾਜਾਂ।
ਨੀ ਮੈਂ ਤੇਰੇ ਨਾਲੋਂ ਸੋਹਣਾ ਕੋਈ ਵੀ ਵੇਖਿਆ ਨਾ। ਸੂਰਜ ਤੱਤਾ ਤੇ ਚੰਨ ਦਾਗੀ, ਤਾਰੇ ਪੱਥਰ ਨੇ। ਕੋਈ ਮੁੱਲ ਨਹੀਂ ਸੀ, ਥਾਂ ਥਾਂ ਰੁਲਦੇ ਫਿਰਦੇ ਸੀ। ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਬਾਂਹ ਤੇ ਲਿਖਿਆ ਨਾਲੇ ਵੇਖਾਂ ਨਾਲੇ ਚੁੰਮਾਂ ਮੈਂ। ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ। ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ। ਇੱਥੇ ਕੋਈ ਨਾ ਮਿਲਦਾ, ਆਪੇ ਰੱਬ ਮਿਲਾਉਂਦਾ ਏ। ਮਿਲਣਾ ਵਿਛੜਨਾ ਏ, ਸਭ ਕਿਸਮਤ ਦੇ ਚੱਕਰ ਨੇ। ਇੱਥੇ ਕੋਈ ਨਾ ਮਿਲਦਾ, ਆਪੇ ਰੱਬ ਮਿਲਾਉਂਦਾ ਏ। ਮਿਲਣਾ ਵਿਛੜਨਾ ਏ, ਸਭ ਕਿਸਮਤ ਦੇ ਚੱਕਰ ਨੇ। ਜਿਹੜੇ ਇਸ ਜਹਾਨੋਂ ਇੱਕ ਦੂਜੇ ਤੋਂ ਵਿਛੜ ਗਏ, ਖੌਰੇ ਕੇਸ ਜਹਾਨੇ ਮੁੜਿਓ ਜਾ ਕੇ ਟੱਕਰਨੇ। ਖੌਰੇ ਕੇਸ ਜਹਾਨੇ ਮੁੜਿਓ ਜਾ ਕੇ ਟੱਕਰਨੇ। ਹੋ ਮਹਿਕ ਰੰਗ ਨਫਾਸਤ ਉਹਦੇ।
ਆਹ ਦੇਖ ਨਿੱਕਾ ਬੱਚਾ ਤੇ ਕਹੀ ਜਿਹਾ ਫਲੇਵਰ ਹੈਗਾ। ਮੇਕਅਪ ਦਾ ਸਮਾਨ ਖਰੀਦ ਲਿਆਂਦਾ ਕੁੜੀ ਨੇ ਇਹ।
ਇੱਕ ਮੈਂ ਆ ਲਿਆ।
ਵਧੀਆ ਕਿਸਾਨਾ। ਚਲੋ ਫਿਰ ਆ ਜਾਓ। ਮੈਨੂੰ ਲੱਗਦਾ ਬੰਦ ਨਾ ਹੋ ਜਾਏ ਉਦੋਂ ਤੱਕ।
20 ਰੁਪਏ ਦਾ ਜੋੜਾ, 20 ਰੁਪਏ ਜੋੜਾ, 20 ਰੁਪਏ ਦੀ। 20 ਰੁਪਏ।
ਲਓ ਜੀ, ਅਸੀਂ ਮੇਲਾ ਦੇਖ ਕੇ ਆ ਗਏ, ਖੰਭ ਹਾਰ ਗਏ। ਚੱਲ ਲਿਆ ਗੱਡੀ ਕੱਢ ਕੇ।
ਚੱਕ ਨੀ ਵਾਲ ਜੇ ਦੱਸ ਦੇ।
ਲਓ ਵੀ ਆ ਬੈਠੇ ਆ ਥੱਕੇ ਹਾਰੇ।
ਲਾਉਣੀ ਆ?
ਕੀ ਨਾ, ਮੈਂ ਨਹੀਂ ਲਾਈਆਂ, ਮੈਂ ਤਾਂ ਫਿਰ ਭੁੱਲ ਭੁੱਲ ਜਾਂਦੀ ਹਾਂ, ਫਿਰ ਮੈਨੂੰ ਬੱਠਲ ਜਿਹਾ ਚੁੱਭ ਜਾਂਦਾ ਸਿਰ ਤੋਂ। ਆ ਜਾ, ਆ ਜਾਓ, ਚੱਲੀਏ ਗੱਡੀ 'ਚ ਬੈਠੀਏ। ਲਓ ਜੀ, ਮੱਥਾ ਟੇਕ ਲਿਆ, ਵਧੀਆ ਭੀੜ ਹੈ ਨਹੀਂ ਸੀ ਜ਼ਿਆਦਾ ਮਾਈ ਰਾਣੀਆਂ ਦੇ, ਬਹੁਤ ਵਧੀਆ ਮੱਥਾ ਟਿਕ ਗਿਆ ਆਪਣਾ। ਦੇਖੀ ਸੀਸਾ ਉਹ ਨਹੀਂ ਕਰਿਆ, ਗੱਡੀ ਲੌਕ ਕਰਤੀ ਸੀ, ਸੀਸਾ ਡਾਊਨ ਸੀ। ਲਓ ਜੀ, ਰਹਿ ਗਿਆ ਜਵਾਕ ਦਾ।
ਹੁਣ ਇਹਨੂੰ ਉਹੀ ਟੈਨਸ਼ਨ ਪਈ।
ਹੋਰ।
ਗਲਤ ਕਰੀ ਫਿਰ ਇਹਨੇ। ਉਹ ਕਿਹਦੇ ਨਾਲ ਲਿਆਏ ਪਾਈ ਖੜੀ ਐ? ਉਹ ਕਿਹਦੇ ਨਾਲ ਲਿਆਏ ਪਾਈ ਖੜੀ ਐ?
ਮਾਂ ਨੂੰ ਨਹੀਂ ਹੱਲਣ ਦਿੰਦੀ ਹੈਗੀ। ਲਓ ਜੀ, ਚਲੋ ਆਪਾਂ ਗੱਡੀ ਕੱਢ ਲਈ, ਹੁਣ ਆਪਾਂ ਚੱਲਦੇ ਆਂਗੇ।
ਬੁੜੀਆਂ ਚ ਵਾਲੇ ਗੋਪੇ ਕਰਦੀ ਹੈ ਲਾਲ ਸੂਟ ਵਾਲੀ ਨਾਲ। ਦੇਖੀ ਲਾਲ ਸੂਟ।
ਓਏ ਲੈ, ਮੁੜ ਮੁੜ ਉਹਦੇ ਨਾਲ ਮਿਲਣ ਜਾਂਦੀ ਆ। ਆਹ ਤੇ ਗੁਰਸ਼ਰਨ ਕਿੱਧਰ ਗਿਆ?
ਲਾਲ ਸੂਟ। ਮੈਨੂੰ ਸੂਟ ਪਸੰਦ ਆ ਗਿਆ।
ਗੁਰਸ਼ਰਨ।
ਉੱਥੇ ਹੀ ਬੈਠਾ, ਉਹ ਤਾਂ ਗਾਉਗਾ ਕਰੀ ਬੈਠਾ ਵੀ ਮੈਨੂੰ।
ਗੁਰਸ਼ਰਨ ਆਪਣਾ ਰੁੱਸ ਗਿਆ, ਕਹਿੰਦਾ ਮੈਨੂੰ ਖੇਡ ਨਹੀਂ ਦਵਾਈ ਹੈਗੀ। ਹੁਣ ਉਹ ਉਹਨਾਂ ਨੰਗਿਆ ਹੋਇਆ ਦੁਕਾਨਾਂ 'ਚ, ਉਹਨਾਂ ਖੇਡ ਨਹੀਂ ਹੈਗੀ।
ਆ ਜਾ ਮੁੰਡਾ।
ਮੁੰਡਾ ਕਹਿੰਦਾ ਮੇਲੇ 'ਚ ਹੀ ਰਹੂੰਗਾ।
ਲਾ ਲੈ ਕੇ ਆਉਂ।
ਉਹ ਆਪ ਹੀ ਵਗ ਜੀ ਉਹਨਾਂ ਦੇ ਘਰੇ, ਛੱਡ ਪਰਾਂ, ਰਹਿਣ ਦੇ।
ਹੁਣ ਤਾਂ ਆ ਜਾਂਦਾ ਉਹ।
ਉਹ ਬੈਠਾ।
ਦਰਜੀਆ ਓਏ, ਮੈਨੂੰ ਕੁੜਤਾ ਸਿਉਂਦੇ ਸੂਹਾ। ਗੱਲ ਸੁਣ ਲੈ ਦਰਜੀਆ ਓਏ, ਮੈਨੂੰ ਕੁੜਤਾ ਸਿਉਂਦੇ ਸੂਹਾ। ਉਹਨੂੰ ਸੁਪਨੇ ਆਉਂਦੇ ਹੋਣੇ ਨੇ ਨਿਤ ਚੂੜੇ।
ਦਾਦੀ ਚੀਜ਼ ਕੱਢ ਲਈ। ਜਲੇਬੀਆਂ। ਆ ਬਈ ਅੱਟਾ ਹੁਣ ਪੱਤਾ ਪਾਣੀ।